ਹਾਂਜੀ ਸਰ ਇੱਕ ਗੈਂਗਸਟਰਾਂ ਨਾਲ ਕੋ ਗੋਲੀ ਮਾਮਲਾ ਹੈ ਕੀ ਸੀ ਅ ਅੱਜ ਇੱਕ ਇਨਫੋਰਮੇਸ਼ਨ ਆਈ ਹੀ ਮੁਖਬਰ ਤੋਂ ਕਿ ਇੱਥੇ ਇੱਕ ਗੈਂਗ ਸਰਗਰਮ ਹੈ ਜਿਹੜਾ ਕਿ ਅਸਲੇ ਦੀ ਤਸਕਰੀ ਹਰਨ ਦੀ ਤਸਕਰੀ ਕਰਦਾ ਤੇ ਜੇ ਤੁਸੀਂ ਜਾਓ ਤੇ ਮੌਕਾ ਪਰ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਹੋ ਜੋ ਕਿ ਇਸ ਸ਼ਾਹੇਪੁਰ ਏਰੀਆ ਦੇ ਵਿੱਚ ਸਰਗਰਮ ਚੱਲ ਰਿਹਾ ਹੈ ਤੇ ਜਿਸ ਤੇ ਮੈਨੂੰ ਠੰਡਾ ਦਾ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਸਰ ਇੱਧਰ ਆਓ ਮੈਂ ਇਸ ਸਾਈਡ ਤੇ ਆਉ ਤੁਹੀਂ ਤੇ ਆਪਾਂ ਇਸ ਸਾਈਡ ਤੇ ਉਹ ਸਰਗਮ ਲੱਗ ਰਿਹਾ ਕਿ ਆਪਾਂ ਉਹਨਾਂ ਨੂੰ ਫੜ ਸਕਦੇ ਹਾਂ ਜਿਹੀ ਪੂਰੀ ਆਸ-ਆਸੇ ਪਾਸੇ ਉਹਨਾਂ ਨੂੰ ਕਾਡਨ ਕਰ ਲਈਏ ਤੇ ਮੌਕੇ ਤੇ ਇਹਨਾਂ ਨਾਲ ਰੋਕਾ ਲੇ ਕੇ ਭੇਜਿਆ ਤੇ ਐਫ ਆਈ ਆਰ ਲੌਂਚ ਕਰਨ ਦਾ ਮੈਂ ਇਹਨਾਂ ਨੂੰ ਹੁਕਮ ਦਿੱਤਾ ਕਿ ਆਫੇਰ ਲੌਂਚ ਕਰੋ ਫਿਰ ਇਮੀਡੀਏਟਲੀ ਰਸ਼ ਕਰਦੇ ਫਿਰ ਮੈਂ ਥੋੜੀ ਦੇਰ ਤੱਕ ਪਹੁੰਚ ਗਿਆ ਪਹੁੰਚਣ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਕਿ ਮੈਂ ਤਾਂ ਸਿਵਲ ਡਰੈਸ ਵਿੱਚ ਤੇ ਜ਼ਿਆਦਾ ਪਛਾਣ ਨਹੀਂ ਪਾਇਆ ਪਰ ਉਹਨੇ ਜਦੋਂ ਮੇਰੇ ਨਾਲ ਮੇਰੇ ਕੋਆਰਡੀਨੇਟਸ ਜਿਹੜੇ ਮੇਰੇ ਨਾਲ ਦੇ ਉਹਨਾਂ ਨੂੰ ਦੇਖਿਆ ਵਰਦੀ ਝੋਕੇ ਭੱਜਣਾ ਸ਼ੁਰੂ ਕਰ ਦਿੱਤਾ ਜਦੋਂ ਅੱਗੇ ਭੱਜੇ ਤੇ ਦੋਨਾਂ ਬਾ ਮੋੜ ਤੇ ਜਾ ਕੇ ਦੋਨੋਂ ਨੇ ਵਾਈਟਰ ਨੂੰ ਲੈ ਲਿਆ ਮਤਲਬ ਵਾਈਟਰ ਨੇ ਲਿਸੈਂਸ ਕਿ ਇੱਕ ਧਾਈਨੇ ਨਿਕਲੇ ਇੱਕ ਬਾਹੀਂ ਚਲਾ ਗਿਆ ਉਸ ਤੋਂ ਬਾਅਦ ਮੈਂ ਵਿੱਕੀ ਭਲਵਾਨ ਦੇ ਪਿੱਛੇ ਚੱਲਾ ਗਿਆ ਤੇ ਦੂਸਰੇ ਮੁੰਡੇ ਮੇਰੇ ਨਾਲ ਦੇ ਹਰਸ਼ ਦੇ ਪਿੱਛੇ ਚਲੇ ਗਏ ਜਦੋਂ ਵਿੱਕੀ ਭਲਵਾਨ ਦੇ ਪਿੱਛੇ ਅੱਗੇ ਗਿਆ ਤੇ ਥੋੜਾ ਐਲ ਅੱਗੇ ਸ਼ੇਪ ਬਣਦੀ ਇੱਕ ਗਲੀ ਦੇ ਵਿੱਚ ਉਹਨਾਂ ਜਾ ਕੇ ਮੇਰੇ ਤੇ ਨਾ ਫਾਇਰ ਕੀਤਾ ਜਦੋਂ ਫਾਇਰ ਕੀਤਾ ਤੇ ਜੋਬੀ ਫਾਇਰ ਮੈਂ ਥੋੜਾ ਜਿਹਾ ਅਲਰਟ ਸੀ ਜੋਬੀ ਫਾਇਰ ਚ ਮੈਂ ਵੀ ਉਹਦੇ ਤੇ ਫਾਇਰ ਕੀਤਾ ਤੇ ਮੇਰੀ ਜਿਹੜੀ ਗੋਲੀ ਉਹਦੇ ਲੱਤੇ ਲੱਗੇ ਲਾਤੋਂ ਸ਼ੂਕੇ ਨਿਕਲ ਗਈ ਜ਼ਿਆਦਾਤਨੀ ਉਹਨੂੰ ਜ਼ਖਮੀ ਕੀਤਾ ਸ਼ੂਕੇ ਨਿਕਲ ਗਈ ਤੇ ਮੌਕੇ ਤੋਂ ਡੇਗ ਪਿਆ ਜਿਸ ਨੂੰ ਮੌਕੇ ਤੋਂ ਅਰੈਸਟ ਕੀਤਾ ਤੇ ਜਿਹਦੇ ਕੋਲ ਉਸ ਸਮੇਂ 32 ਬੋਰ ਦਾ ਇੱਕ ਰਿਵਾਲਵਰ ਤੇ 4 ਜਿੰਦਾ ਰਾਉਂਡ ਇੱਕ ਫਾਇਰਡ ਰਾਉਂਡ ਉਹ ਮੌਕੇ ਤੋਂ ਆਪ ਬਰਾਮਦ ਕੀਤਾ ਮੇਰੇ ਨਾਲ ਦੇ ਜਿਹੜੇ ਸਪੋਰਟਨੈਟ ਸੀ ਜਿਨ੍ਹਾਂ ਨਾਲ ਅਰਸ਼ ਦੇ ਪਿੱਛੇ ਲੱਗੇ ਹੋਏ ਅਰਸ਼ ਨੂੰ ਫੜ ਲਿਆ ਤੇ ਉਹਦੀ ਪਾਕਟ ਦੇ ਵਿੱਚੋਂ 260 ਗ੍ਰਾਮ ਦੇ ਕਰੀਬ ਹਰਨ ਉਧਰ ਬ੍ਰਾਹਮਤ ਕੀਤੀ ਤੇ ਜਿਨ੍ਹਾਂ ਨੂੰ ਹੁਣ ਮੈਂ ਫਰਸਟ ایڈ ਵਾਸਤੇ ਇਹਨਾਂ ਨੂੰ ਮੁੰਡੇ ਨੂੰ ਲੈ ਕੇ ਐਡਮਿਟ ਕਰਵਾਇਆ ਇਥੇ ਵਿੱਕੀ ਪਲਵਾਨ ਨੂੰ ਜੋ ਵੀ ਡਾਕਟਰ ਜੀ ਸਲਾਹ ਹੋਏਗੀ ਉਹਦੇ ਮੁਤਾਬਿਕ ਆਪਾਂ ਚੱਲਾਂਗੇ ਬਾਕੀ ਤਫਤੀਸ਼ ਤੇ ਵਿੱਚ ਜੋ ਆਏਗਾ ਕਰੇ ਸਰੇਤਿਕ ਕਲੀਨਰ ਰੂਮ ਫਾਇਰ ਹੋਇਆ ਨਹੀਂ ਇਸਨ ਕੋਟ ਹੋਇਆ ਇਸ ਇੱਕ ਮੇਰੇ ਵੱਲੋਂ ਫਾਇਰ ਹੋਇਆ ਤੇ ਇੱਕ ਉਨ੍ਹਾਂ ਵੱਲੋਂ ਫਾਇਰ ਹੋਇਆ ਉਨ੍ਹਾਂ ਵੱਲੋਂ ਪਿਸਟਲ ਜੁਲਾਮੋਂ ਨਹੀਂ ਇੱਕ ਹੋਇਆ ਮੇਰਾ ਸਰਵਿਸ ਨਿਵਾਤ ਪਰ ਸੀ ਉਨ੍ਹਾਂ ਵੱਲੋਂ ਜੋ ਦੇਸੀ ਕਟਾ ਜੀ ਹਾਂਜੀ ਦੇਸੀ ਕਟਾ ਕੀ ਦਾ ਪ੍ਰਮ ਦੇ ਵਿਕਾਸ ਵਿੱਕੀ ਪਲਵਾਨ ਵਿੱਕੀ ਪਲਵਾਨ ਸਰ ਇਹਨਾਂ ਦੀ ਗੈਂਗ ਦੇ ਵਿੱਚ ਕਿੰਨੇ ਕਿ ਜਣੇ ਹੈਗੇ ਨੇ ਅ ਇਹਨਾਂ ਦੀ ਗੈਂਗ ਦੇ ਵਿੱਚ 5 6 ਜਣੇ ਆ ਜੀ 4 ਜਣਿਆਂ ਦਾ ਤੇ ਨੋਮੀਨੇਟ ਐਫ ਆਈਆਰ ਲੌਂਚ ਕੀਤੀ ਹੈ ਤੇ ਦੋ ਜਣੇ ਜਿਹੜੇ ਉਹ ਅਨਨੌਨ ਆ ਉਹ ਹੁਣ ਪੁੱਛ ਕਿਸ ਦੇ ਵਿੱਚ ਆਪਾਂ ਐਡ ਕਰਾਂ ਸਰ ਕੋਈ ਸਾਹਮਣੇ ਆਪਾਇਆ ਕਿ ਕਿਸ ਰਾਤ ਦੇ ਨਾਲ ਸ਼ਾਗਰ ਪਹੁੰਚੇ ਸੀ ਇਹ ਅਸਲਾ ਵੀ ਕੋਲੇ ਨਸ਼ਾ ਵੀ ਕੋਲੇ ਹਾਂ ਨਸ਼ੇ ਦੀ ਤਸਕਰੀ ਕਰਦੇ ਆ ਜੀ ਹੈਰੋਇਨ ਵੇਚਦੇ ਆਏ ਤੇ ਆਪਣੇ ਆਪਣੇ ਟਾਰਗੇਟ ਸਿਲੈਕਟ ਕਰਦੇ ਕਿੱਥੇ ਕਿੱਥੇ ਰਨ ਜੜੀ ਨੇ ਨਾ ਫਿਰ ਉਹਨਾਂ ਨੂੰ ਪੈਡਲਿੰਗ ਕਰਦੇ ਜਾ ਕੇ ਜੀ ਜਿਸ ਸਪਲਾਈ ਜਿਹੜਾ ਸੀ ਇਹ ਕੁਝ ਸਪਲਾਈ ਦੇਣ ਦੇ ਕੋਈ ਖਰੀਦਦਾਰਾਂ ਨਾਲ ਜੇ ਉੱਥੇ ਮੌਕੇ ਤੋਂ ਉੱਥੇ ਖਰੀਦਦਾਰ ਅਜੇ ਤੱਕ ਮੌਕੇ ਤੇ ਸ਼ਾਇਦ ਨਹੀਂ ਪਹੁੰਚੇ ਪਰ ਮੌਕੇ ਤੇ ਆਪਾਂ ਹੁਣ ਅਗਲੀ ਤਰਤੀਸ ਦੇ ਵਿੱਚ ਅਮਲ ਲਿਆਉਂਦੇ ਹਾਂ ਠੀਕ ਹੈ ਧੰਨਵਾਦ